ਵਿਰਕ ਸਾਹਿਬ, ਕੀ ਹਾਲ ਚਾਲ ਆ?
ਕਿਰਪਾ, ਤੁਸੀਂ ਸੁਣਾਓ, ਕੀ ਵੇਂਹਦੇ ਹੁੰਦੇ ਹੋ?
ਉਹ ਵੇਖਣਾ ਵਿਰਕ ਸਾਹਿਬ ਕੀ ਆ ਵੀ ਇੱਕ ਤਾਂ ਪਾਣੀ, ਜਿਹੜੇ ਉੱਥੇ ਲੋਕ ਸੇਵਾ ਕਰ ਰਹੇ ਆ, ਉਹਨਾਂ ਦੇ ਵਿੱਚ ਵੇਖਣ ਵਾਲੇ ਲੋਕ ਜ਼ਿਆਦਾ ਪਰੇਸ਼ਾਨ ਕਰ ਰਹੇ ਆ। ਜਿਹੜੇ ਉੱਥੇ ਕੰਮ ਕਰ ਰਹੇ ਆ, ਉਹਨਾਂ ਨੂੰ ਨਾਲੇ ਤਾਂ ਕੰਮ ਕਰਨ ਦੇ ਵਿੱਚ ਪ੍ਰੋਬਲਮ ਆਉਂਦੀ ਆ। ਸੇਵਾ ਵਾਲੇ ਘੱਟ ਤੇ ਵਿਖਾਵੇ ਵਾਲੇ ਲੋਕ ਜ਼ਿਆਦਾ ਉੱਥੇ ਭੀੜ ਪਾਈ ਹੋਈ।
ਪਤਾ ਨਹੀਂ ਕਿਉਂ ਸਾਡੇ ਲੋਕਾਂ ਦੇ ਵਿੱਚ ਨਾ ਜੀ ਇੱਕ ਇਸ ਚੀਜ਼ ਦੀ ਬੜੀ ਵੱਡੀ ਘਾਟ ਹੈ ਕਿ ਹੁਣ ਮੁਸੀਬਤ ਦਾ ਸਮਾਂ ਹੈ।
ਬਿਲਕੁਲ।
ਉੱਥੇ ਜਾਓ ਹੀ ਉਹ ਜਣਾ ਜਿਹਨੇ ਕੁਛ ਚਾਹੇ ਤਾਂ ਰਾਹਤ ਦੇਣੀ ਹੈ ਕਿਸੇ ਨੂੰ, ਚਾਹੇ ਕੋਈ ਹੱਥੀਂ ਸੇਵਾ ਕਰਨੀ ਹੈ।
ਜੀ, ਜੀ। ਜੀ।
ਦੂਜੇ ਬੰਦੇ ਦਾ ਕੀ ਕੰਮ ਹੈਗਾ ਉੱਥੇ ਜਾ ਕੇ ਭੀੜ ਜਮ੍ਹਾਂ ਕਰਨੀ?
ਬਿਲਕੁਲ, ਬਿਲਕੁਲ ਸਹੀ।
ਹੁਣ ਗੱਟੇ ਭਰਨ ਲਈ ਉਹ ਕਹਿੰਦੇ ਲਿਆਓ, ਸੇਵਾਦਾਰ ਲਿਆਓ, ਕਹੀਆਂ ਫੜੋ, ਗੱਟੇ ਭਰੋ, ਮਿੱਟੀ ਲੈ ਕੇ ਆਓ, ਕੋਈ ਸਮੱਗਰੀ ਪਸ਼ੂਆਂ ਵਾਸਤੇ ਲੈ ਕੇ ਆਓ, ਕੋਈ ਬੰਦਿਆਂ ਵਾਸਤੇ ਲੈ ਕੇ ਆਓ। ਕੱਲੇ ਗੱਡੀਆਂ ਭਰ ਕੇ, ਮੋਟਰਸਾਈਕਲ ਲਿਜਾ ਕੇ, ਭਰ ਭਰ ਕੇ ਲਿਜਾ ਕੇ ਤੁਸੀਂ ਉੱਥੇ ਭੀੜ ਜਮ੍ਹਾਂ ਕਿਸ ਗੱਲ ਦੀ ਕਰ ਰਹੇ ਹੋ? ਉਹਨਾਂ ਦੇ ਕੰਮ 'ਚ ਵੀ ਰੁਕਾਵਟ ਪਾ ਰਹੇ ਹੋ। ਹਰ ਥਾਂ ਤੇ ਵੇਖਣ ਨੂੰ ਮਿਲ ਰਿਹਾ। ਤੇ ਦੂਜੇ ਨੰਬਰ ਤੇ ਜਿਹੜੀ ਰਾਹਤ ਸਮੱਗਰੀ ਆ ਰਹੀ ਹੈ, ਉਹ ਦੁੱਗਣੀ ਤੇ ਇਹੋ ਜਿਹੇ ਲੋਕ ਖਾਧੀ ਜਾਂਦੇ ਉੱਥੇ।
ਬਿਲਕੁਲ।
ਕੋਈ ਲੰਗਰ ਆ ਰਿਹਾ, ਪ੍ਰਸ਼ਾਦਾ ਆ ਰਿਹਾ, ਜਿਹੜੇ ਲੋੜਵੰਦ ਇਹਨਾਂ ਤੋਂ ਜਿਹੜੇ ਡੁੱਬੇ ਨੇ, ਉਹਨਾਂ ਤੱਕ ਤਾਂ ਪਹੁੰਚਦਾ ਨਹੀਂ ਪਿਆ। ਇਹ ਚੌੜੇ ਹੋ ਕੇ ਜਾ ਕੇ ਪਹਿਲੋਂ ਖੜ੍ਹ ਜਾਣੇ ਉੱਥੇ, ਲਿਆਓ ਸਾਨੂੰ ਵੀ ਖਵਾਓ ਜੀ। ਇਸ ਕਰਕੇ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਜਿਹਨੇ ਇਹੋ ਜਿਹੀ ਨਾਜ਼ੁਕ ਸਥਿਤੀ ਵਿੱਚ ਜਾਣਾ ਹੈ, ਉਹ ਕੋਈ ਨਾ ਕੋਈ ਸਹਾਇਤਾ ਕਰਨ ਵਾਸਤੇ ਜਾਓ। ਡਰਾਮਾ ਕੱਲਾ ਫੋਕਾ ਵੇਖਣ ਨਾ ਜਾਓ, ਪਾਣੀ ਕਿੰਨਾ ਚੜ੍ਹਿਆ, ਕਿੰਨਾ ਉਤਰਿਆ। ਕੋਈ ਰਾਹਤ ਦੇ ਕੇ ਆਓ, ਨਾ ਕਿ ਉਹਨਾਂ ਵਾਸਤੇ ਮੁਸ਼ਕਲ ਪੈਦਾ ਕਰੀਏ ਜਿਹੜੇ ਵਿਚਾਰੇ ਉੱਥੇ ਸੇਵਾ ਕਰਦੇ, ਜਿਹੜੇ ਬੰਨ੍ਹਾਂ ਨੂੰ ਮਜ਼ਬੂਤ ਕਰਨ ਡਏ ਆ ਜਾਂ ਕੋਈ ਰਾਹਤ ਸਮੱਗਰੀ ਲੈ ਕੇ ਪਹੁੰਚੇ ਆ, ਅਸੀਂ ਉੱਥੇ ਭੀੜ ਖੜ੍ਹੀ ਕਰੀ ਜਾਂਦੇ ਆ। ਸੋ ਕਿਰਪਾ ਕਰਕੇ ਹੱਥ ਜੋੜ ਕੇ ਬੇਨਤੀ ਹੈ ਕਿ ਬਹੁਤ ਸਾਰੇ ਉਲਾਂਭੇ ਮਿਲ ਰਹੇ ਆ, ਬਹੁਤ ਸਾਰੇ ਵੀਰ ਜਿਹੜੇ ਆ ਉਹ ਸੋਸ਼ਲ ਮੀਡੀਆ ਤੇ ਪਾ ਰਹੇ ਆ ਵੀ ਕਿਰਪਾ ਕਰਕੇ ਭਰਾਓ ਉਹ ਹੀ ਜਾਓ ਜਿਹਨੇ ਕੰਮ ਕਰਵਾਉਣਾ ਹੈ ਜਾ ਕੇ ਨਾਲ, ਦੂਜੇ ਐਵੇਂ ਭੀੜਾਂ ਨਾ ਖੜ੍ਹੀਆਂ ਕਰੋ। ਮੈਂ ਵੇਖਿਆ ਪਰਿਵਾਰਾਂ ਦੇ ਪਰਿਵਾਰ ਲੱਦ ਕੇ ਕਾਰਾਂ 'ਚ ਤੁਰੇ ਫਿਰਦੇ ਆ।
ਜੀ, ਜੀ।
ਉਹ ਤੇ ਕੋਈ ਸ਼ੁਗਲ ਮੇਲਾ ਵੇਖਣ ਚੱਲੇ ਹੋ? ਇਹ ਮੁਸੀਬਤ ਦੀ ਘੜੀ ਹੈ। ਤੁਹਾਨੂੰ ਜਿਹੜਾ ਸਾਰਾ ਮੀਡੀਆ ਸਾਰਾ ਕੁਝ ਘਰ ਬੈਠੇ ਨੂੰ ਤਾਂ ਵਿਖਾਈ ਜਾਂਦਾ ਹੈ। ਇਹ ਕੋਈ ਪਿਕਨਿਕ ਉੱਥੇ ਹੋ ਰਹੀ ਹੈ ਜਾਂ ਕੋਈ ਉੱਥੇ ਇਹੋ ਜਿਹੀ ਮੇਲਾ ਲੱਗਾ ਵੀ ਅਸੀਂ ਜ਼ਰੂਰ ਗੱਡੀਆਂ ਭਰ ਕੇ ਉਹਦੇ ਬੱਚਿਆਂ ਨੂੰ ਵਿਖਾ ਕੇ ਲਿਆਉਣਾ ਹੈ? ਹਾਂਜੀ।
ਵਿਰਕ ਸਾਹਿਬ, ਜਿਹੜੇ ਦੂਰ ਦੁਰਾਡੇ ਤੋਂ ਆਪਣੇ ਵੀਰ ਇੱਥੋਂ ਦਾ ਪੰਜਾਬੀਆਂ ਪ੍ਰਤੀ ਦਰਦ ਆ, ਟਰਾਲੀਆਂ ਦੀਆਂ ਟਰਾਲੀਆਂ ਭਰ ਕੇ ਰਸਦ ਲੈ ਕੇ ਆ ਰਹੇ, ਉਹਨਾਂ ਨੂੰ ਵੀ ਇੱਕ ਬੇਨਤੀ ਹੈ ਵੀ ਤੁਸੀਂ ਜਿੱਥੇ ਤੱਕਰ ਲੋਕਾਂ ਤੱਕ ਨਹੀਂ ਰਸਦ ਪਹੁੰਚਦੀ, ਉੱਥੇ ਤੱਕਰ ਰਸਦ ਪਹੁੰਚਾਓ। ਜਿਹੜੇ ਉੱਥੇ ਖੜ੍ਹੇ ਹੋ ਕੇ ਰਸਦ ਤੁਹਾਡੇ ਤੋਂ ਹਾਇਰ ਕਰ ਲੈਂਦੇ, ਇਕੱਠੀ ਕਰਕੇ ਲੈ ਕੇ ਰੱਖ ਲੈਂਦੇ ਆ, ਅੱਗੇ ਤੱਕਰ ਨਹੀਂ ਪਹੁੰਚਦੀ।
ਬਹੁਤ ਸਾਰੇ ਬਿਲਕੁਲ ਗੱਲ ਸਹੀ ਹੈ। ਬਹੁਤ ਸਾਰੇ ਲੋਕ ਇਹੋ ਜਿਹੇ ਵੀ ਨੇ ਜਿਹੜੇ ਇਸ ਵੇਲੇ ਫੋਕੀ ਸਿਆਸਤ ਚਮਕਾ ਰਹੇ ਨੇ, ਰਾਸ਼ਨ ਕਿਸੇ ਦਾ ਤੇ ਅੱਗੇ ਸਿਰਫ ਫੋਟੋਆਂ ਆਪਦੀਆਂ ਤੇ ਨਾਲ ਜਾ ਕੇ ਉਹਨੂੰ ਹਾਇਰ ਕਰਕੇ ਆਪ ਵੰਡਣ ਦੀ ਕੋਸ਼ਿਸ਼ ਕਰ ਰਹੇ ਨੇ। ਬਹੁਤੇ ਰਾਜਨੀਤਿਕ ਵੀ ਇਸ ਪਾਸੇ ਲੱਗੇ ਹੋਏ ਨੇ। ਅੱਜ ਮੈਨੂੰ ਇੱਕ ਵਿਅਕਤੀ ਨੇ ਦੱਸਿਆ, ਕਹਿੰਦਾ ਕਿ ਬਾਹਰੋਂ ਕੋਈ ਟਰਾਲੀਆਂ ਲੈ ਕੇ ਆਏ, ਉਹਨਾਂ ਨੇ ਪੁੱਛਿਆ ਵੀ ਦੱਸੋ ਜੀ, ਇੱਥੇ ਕਿਹੜੇ ਕਿਹੜੇ ਪਿੰਡ ਦੇ ਵਿੱਚ ਲੋੜ ਹੈ, ਅਸੀਂ ਉੱਥੇ ਲੈ ਜਾਂਦੇ ਆਂ। ਉਹ ਕਹਿੰਦਾ ਜੀ ਮੇਰੇ ਮਗਰ ਲਾਓ। ਉਹਨੇ ਮਗਰ ਲਾ ਕੇ ਨਾਲ ਹੀ ਸੈਲਫੀਆਂ ਖਿੱਚ ਕੇ ਫੋਟੋ ਪਾ ਤੀ ਆਪਦੀ ਵੀ ਆਹ ਵੇਖੋ ਜੀ, ਮੈਂ ਰਾਸ਼ਨ ਲੈ ਕੇ ਵੰਡਣ ਜਾ ਰਿਹਾ। ਇਹ ਖਾੜਾ ਛੱਡ ਦਈਏ, ਇਹ ਕੋਈ ਬੰਦਿਆਂ ਵਾਲੇ ਕੰਮ ਨਹੀਂ ਹੈਗੇ, ਇਹ ਨਾ ਮਰਦਾਂ ਵਾਲੇ ਕੰਮ ਨੇ। ਮੁਸੀਬਤ ਹੈ, ਮੁਸੀਬਤ ਨੂੰ ਸਾਰੇ ਜਰੀਏ ਤੇ ਸਾਥ ਦਈਏ ਇੱਕ ਦੂਜੇ ਦਾ, ਨਾ ਕਿ ਇਹੋ ਜਿਹੇ ਵਿਖਾਵੇ ਕਰੀਏ। ਔਰ ਇੱਕ ਚੀਜ਼ ਹੋਰ ਵੀ ਹੈ ਸੰਧੂ ਸਾਹਿਬ। ਜੀ। ਇਹ ਵੀ ਖਬਰਾਂ ਮਿਲ ਰਹੀਆਂ ਨੇ ਵੀ ਅੱਜ ਕੱਲ੍ਹ ਜਿਹੜੇ ਚੋਰ ਨੇ ਉਹ ਵੀ ਬੜੇ ਤਤਪਰ ਹੋਏ ਪਏ ਨੇ।
ਬਿਲਕੁਲ ਜੀ।
ਉਹ ਵੀ ਜਾ ਕੇ ਘਰਾਂ 'ਚ ਲੁੱਟਮਾਰ ਕਰ ਰਹੇ ਨੇ। ਜੀ। ਓਏ ਸ਼ਰਮ ਕਰ ਲਓ ਯਾਰ, ਥੋੜ੍ਹੀ ਘਣੀ ਸ਼ਰਮ ਕਰ ਲਓ। ਕਿਹੜੇ ਕੰਮ ਨੂੰ ਅਸੀਂ ਪੈ ਗਏ ਆਂ? ਪੰਜਾਬ ਤਾਂ ਅੱਗੇ ਲੁੱਟਿਆ ਪੁੱਟਿਆ ਗਿਆ 3-4 ਸਾਲਾਂ 'ਚ, ਰਹਿੰਦੀ ਕਸਰ ਤੁਸੀਂ ਕੱਢ ਦਿਓ ਜਿਹੜੀ ਮੁਸੀਬਤ ਮਾਰੇ ਲੋਕਾਂ ਨੂੰ ਲੁੱਟ ਕੇ।
ਵਿਰਕ ਸਾਹਿਬ, ਮੇਰੀ ਇੱਕ ਹੋਰ ਬੇਨਤੀ ਆ ਵੀ ਜਿਹੜੇ ਵੀ ਕਿਤੋਂ ਵੀ ਕੋਈ ਟਰਾਲੀ ਟਰੈਕਟਰ ਲੈ ਕੇ ਆਉਂਦਾ, ਦੇਖੋ ਪਿੰਡ ਸਾਰਾ ਇਕੱਠਾ ਹੋ ਕੇ ਰਸਦ ਇਕੱਠੀ ਕਰਕੇ ਦਿੰਦਾ, ਉਹ ਆਪਦੀ ਪਿੰਡ ਤੋਂ ਤੁਰਨ ਲੱਗੇ ਵੀਡੀਓ ਬਣਾ ਕੇ ਜ਼ਰੂਰ ਪਾਓ, ਆਪਦਾ ਪਿੰਡ ਉਸ ਵਿੱਚ ਵੀਡੀਓ ਵਿੱਚ ਦੱਸੋ ਵੀ ਸਾਡੇ ਪਿੰਡ ਵੱਲੋਂ ਸਾਰੇ ਇਕੱਠੀ ਕਰਕੇ ਰਸਦ ਅਸੀਂ ਫਿਰੋਜ਼ਪੁਰ ਵਾਸਤੇ ਜਿੱਥੋਂ ਤੱਕ ਵੀ ਲੈ ਕੇ ਜਾਂਦੇ ਆ, ਇਹ ਲੋਕਾਂ ਤੱਕ ਵੀ ਪਹੁੰਚੇ ਤੇ ਜਿਹੜੀ ਸਹੀ ਰਸਦ ਆ ਉਹਦੀ ਜਿਹੜੀ, ਉਹ ਕਹਿੰਦੇ ਵੰਡ ਹੋਵੇ।
ਸਹੀ ਤਰੀਕੇ ਨਾਲ ਵੰਡ ਹੋਵੇ। ਸਹੀ ਤਰੀਕੇ ਨਾਲ ਵੰਡ ਹੋਵੇ। ਔਰ ਜਿਹੜੇ ਬਿਲਕੁਲ ਦੁਖੀ ਦੁਖਿਆਰੇ ਨੇ, ਜਿਹੜੇ ਵਾਕਈ ਉੱਥੇ ਵਿਚਾਰੇ, ਜਿਨ੍ਹਾਂ ਦੀਆਂ ਫਸਲਾਂ ਮਾਰੀਆਂ ਗਈਆਂ, ਜਿਨ੍ਹਾਂ ਦੇ ਕੋਲ ਕੋਈ ਪਸ਼ੂਆਂ ਵਾਸਤੇ ਨਹੀਂ ਹੈਗਾ, ਜਿਨ੍ਹਾਂ ਕੋਲ ਆਪਣੇ ਆਪ ਦੇ ਖਾਣ ਪੀਣ ਵਾਸਤੇ ਕੁਝ ਨਹੀਂ ਹੈਗਾ, ਇਹ ਸਮਾਨ ਲੋੜੀਂਦਾ ਉਹਨਾਂ ਕੋਲ ਪਹੁੰਚਾਈਏ, ਨਾ ਕਿ ਜਿਹੜੇ ਚੰਗੇ ਭਲੇ ਬੈਠੇ ਨੇ ਉਹ ਕਵਰ ਕਰ ਜਾਣ। ਇਹ ਵੀ ਇੱਕ ਜਿਹੜੇ ਹੁੰਦੇ ਤਾਂ ਕੁਝ ਪਰਸੈਂਟ ਬੰਦੇ ਨੇ, ਪਰ ਉਹ ਲਾਹਨਤ ਮੁੜ ਕੇ ਸਾਰੇ ਸਮਾਜ ਵਾਸਤੇ ਪੈਦਾ ਹੁੰਦੀ ਹੈ। ਇਸ ਕਰਕੇ ਇਹ ਬੇਨਤੀਆਂ ਨੂੰ ਪ੍ਰਵਾਨ ਕਰਿਓ। ਇੱਕ ਤਾਂ ਬਿਨਾਂ ਗੱਲ ਤੋਂ ਐਵੇਂ ਗੱਡੀਆਂ ਭਰ ਭਰ ਕੇ, ਮੋਟਰਸਾਈਕਲਾਂ ਤੇ ਖੜ੍ਹ ਖੜ੍ਹ ਕੇ, ਆਪਦੇ ਜੀਆਂ ਨੂੰ ਨਾਲ ਲੈ ਕੇ, ਦੋਸਤਾਂ ਨੂੰ ਨਾਲ ਲੈ ਕੇ ਉੱਥੇ ਕੋਈ ਪਿਕਨਿਕ ਮਨਾਉਣ ਨਾ ਜਾਓ। ਉੱਥੇ ਸਿਰਫ ਫੋਟੋਆਂ ਕਰਨ ਨਾ ਜਾਓ। ਜੇ ਕੋਈ ਜਾਣਾ ਹੈ ਤੇ ਰਾਹਤ ਸਮੱਗਰੀ ਲੈ ਕੇ ਜਾਓ, ਜਾਂ ਜਿਹੜੀ ਉੱਥੇ ਬੰਨ੍ਹ ਮਜ਼ਬੂਤ ਕਰਨ ਦੀ ਕਿਤੇ ਵੀ ਸੇਵਾ ਚੱਲ ਰਹੀ ਹੈ, ਉਸ ਸੇਵਾ 'ਚ ਯੋਗਦਾਨ ਪਾਓ। ਤੇ ਜਿਹੜੀਆਂ ਬਾਹਰੋਂ ਸੰਗਤਾਂ ਇਸ ਬੰਨ੍ਹਾਂ ਦੇ ਉੱਤੇ ਵੱਧ ਤੋਂ ਵੱਧ ਰਸਦ ਲੈ ਕੇ ਪਹੁੰਚ ਰਹੀਆਂ ਨੇ, ਤੁਹਾਡਾ ਧੰਨਵਾਦ ਵੀ ਹੈ। ਪਰ ਇਹ ਗੱਲ ਯਾਦ ਜ਼ਰੂਰ ਰੱਖਿਓ ਕਿ ਤੁਹਾਨੂੰ ਹਾਇਰ ਕਰਨ ਵਾਲੇ, ਤੁਹਾਨੂੰ ਉੱਥੇ ਹੜੱਪਣ ਵਾਲੇ ਵੀ ਬਹੁਤ ਬੈਠੇ ਹੋਣਗੇ, ਕਿਉਂਕਿ ਅੱਜ ਕੱਲ੍ਹ ਬਹੁਤ ਵੱਡਾ ਮਾਹੌਲ ਚੱਲਦਾ ਪਿਆ। ਮੈਂ ਬੜੀਆਂ ਥਾਵਾਂ ਤੇ ਵੇਖ ਕੇ ਵੀ ਆਇਆ ਵੀ ਜਿਹੜੀ ਸੰਗਤ ਆਪਦੀ ਸ਼ਰਧਾ ਦੇ ਨਾਲ ਲੈ ਕੇ ਆਉਂਦੀ ਟਰਾਲੀਆਂ, ਤੇ ਉਹ ਆਂਹਦੇ, "ਆਓ, ਆਓ ਜੀ, ਅਸੀਂ ਰਾਹਤ ਕੈਂਪ ਲਾਇਆ, ਸਾਡੇ ਕੈਂਪ 'ਚ ਲਾਓ, ਅਸੀਂ ਵਰਤਾ ਦਿੰਦੇ ਆਂ।" ਮਤਲਬ ਬੇਨਤੀ ਹੈ, ਜਦੋਂ ਘਰੋਂ ਤੁਰਨਾ ਹੈ, ਪੂਰੀ ਜਾਣਕਾਰੀ ਲੈ ਕੇ ਚੱਲੋ, ਕਿਉਂਕਿ ਅੱਜ ਕੱਲ੍ਹ ਤਾਂ ਸਾਰਾ ਕੁਝ ਹੈਗਾ, ਉਹ ਕਿਹੜੇ ਪਿੰਡ 'ਚ ਕਿੱਥੇ ਥਾਂ, ਜਾਂ ਭਈ ਆਪਦਾ ਕੋਈ ਨਾ ਕੋਈ ਆਗੂ ਲੱਭ ਕੇ ਉਸ ਆਗੂ ਦੇ ਥਰੂ, ਕਿਉਂਕਿ ਪਤਾ ਹੋਵੇ ਵੀ ਕਿਹੜੀ ਜਗ੍ਹਾ ਤੇ ਅਸੀਂ ਲੈ ਕੇ ਚੱਲੇ ਆਂ ਤੇ ਸਾਡਾ ਜਿਹੜਾ ਸਮਾਨ ਹੈ ਉਹ ਸਹੀ ਥਾਂ ਤੇ ਪਹੁੰਚ ਰਿਹਾ।
ਖਿਆਲ ਰੱਖਿਆ ਜਾਵੇ।
ਜੀ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।